ਹਾਂਜੀ ਦੋਸਤੋ, ਆਓ ਫਿਰ ਜਾਣਦੇ ਹਾਂ ਅੱਜ ਮਾਨ ਸਾਹਿਬ ਤੁਹਾਡੇ ਲਈ ਕੀ ਨਵੀਂ ਅਪਡੇਟ ਲੈ ਕੇ ਆਏ ਹੈ। ਸੋ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਜਾਣਦੇ ਹਾਂ ਅੱਜ ਸੀਐਮ ਸਾਹਿਬ ਨੇ ਕੀ ਕਿਹਾ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਪਹਿਲ ਕੀਤੀ ਜਾ ਰਹੀ ਹੈ, ਨਵਾਂ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਈ ਬੱਸਾਂ ਦਾ। ਈ ਬੱਸਾਂ ਦਾ ਪ੍ਰੋਜੈਕਟ ਕੀ ਹੈ, ਪੂਰੀ ਤਰ੍ਹਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ। ਸੋ ਸੀਐਮ ਮਾਨ ਨੂੰ ਸੁਣੋ ਤੁਸੀਂ ਵੀ।
ਮੈਂ ਪਟਿਆਲੇ ਦੇ, ਕਿਉਂਕਿ ਮੇਰਾ ਆਪਣਾ ਸ਼ਹਿਰ, ਮੇਰਾ ਕਰਮ ਭੂਮੀ ਰਿਹਾ 7 ਸਾਲ, ਸੋ ਮੈਨੂੰ ਏਸੀ ਮਾਰਕੀਟ ਦਾ, ਮੈਨੂੰ ਜਿਹੜਾ ਜਿੰਨਾ ਵੀ ਜਿਹੜਾ ਭਾਵੇਂ ਉਹ ਕਿਲਾ ਚੌਂਕ ਹੈ, ਭਾਵੇਂ ਉਹ ਜਿਹੜੀਆਂ ਆਪਣੀਆਂ ਮਾਰਕੀਟਾਂ ਨੇ, ਉਹਨਾਂ ਦਾ ਮੈਨੂੰ ਪਤਾ ਸਾਰਾ। ਸੋ ਈ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ ਪਟਿਆਲੇ ਤੋਂ, ਉਹ ਸ਼ੁਰੂ ਕਰਾਂਗੇ। 50 ਦੇ ਕਰੀਬ ਈ ਬੱਸਾਂ ਸ਼ਹਿਰ ਦੇ ਵਿੱਚ, ਤੇ ਪੁਰਾਣੇ ਬੱਸ ਸਟੈਂਡ ਨੂੰ ਰਿਵਾਈਵ ਕਰਾਂਗੇ। ਆਲੇ ਦੁਆਲੇ ਦੇ 30 ਕਿਲੋਮੀਟਰ ਦੇ ਰੇਡੀਅਸ ਦੇ ਜਿੰਨੇ ਵੀ ਕਸਬੇ ਨੇ, ਨਾਭਾ ਵੀ ਆ ਜਾਂਦਾ, ਭਵਾਨੀਗੜ੍ਹ ਆ ਜਾਂਦਾ, ਉਹ ਸਨੌਰ ਆ ਜਾਂਦਾ, ਦੇਵੀਗੜ੍ਹ ਆ ਜਾਂਦਾ, ਸਮਾਣਾ ਆ ਜਾਂਦਾ, ਇਧਰੋਂ ਰਾਜਪੁਰਾ, ਤਾਂ ਕਿ ਉੱਥੇ ਜਿਹੜੇ ਲੋਕਲ ਦੁਕਾਨਦਾਰ ਨੇ, ਉਹਨਾਂ ਦਾ ਜਿਹੜਾ ਵਪਾਰ ਹੈ, ਉਹ ਸਿਰਫ ਉਹ ਲੋਕਲ ਬੰਦਿਆਂ ਨੇ ਉਹਨਾਂ ਨੇ ਕਰਨਾ ਹੁੰਦਾ। ਉੱਥੇ ਲੋਕਲ ਬੱਸਾਂ ਵਾਸਤੇ ਆਪਾਂ ਉਹਨੂੰ ਥੋੜਾ ਜਿਹਾ ਹੁਣ ਅਪਡੇਟ ਕਰਦੇ ਹਾਂ। ਹੁਣ ਇੱਕ ਵਾਰੀ ਖਾਲੀ ਹੋਇਆ, ਉਹਨੂੰ ਐਨ ਪੂਰਾ ਸ਼ਾਨਦਾਰ ਬਣਾ ਕੇ, ਉੱਥੇ ਟਾਇਲਟਸ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਕੇ, ਉਹ ਤੁਹਾਡੇ ਵਪਾਰ ਨੂੰ ਅਸੀਂ ਨਹੀਂ ਚਾਹੁੰਦੇ ਕਿ ਕੋਈ ਸੱਟ ਵੱਜੇ, ਕਿ ਉਹ ਬੰਦੇ ਜਿਹੜੇ ਆ ਰਹੇ ਨੇ ਤੁਹਾਡੇ ਨਾਲ ਕਈ ਸਾਲਾਂ ਤੋਂ ਸਾਂਝ ਹੈ, ਕੋਈ ਭਾਂਡਿਆਂ ਦੀ ਦੁਕਾਨ ਹੈ, ਕੋਈ ਪੰਸਾਰੀ ਦੀ ਦੁਕਾਨ ਹੈ, ਕਈ ਸਾਲਾਂ ਤੋਂ ਸਾਂਝਾਂ ਚੱਲੀਆਂ ਆ ਰਹੀਆਂ, ਉਹ ਸਾਂਝਾਂ ਵੀ ਨਹੀਂ ਟੁੱਟਣ ਦੇਣੀਆਂ, ਤੁਹਾਡਾ ਬਿਜ਼ਨਸ ਵੀ ਨਹੀਂ ਡਾਊਨ ਹੋਣ ਦੇਣਾ। ਤੇ ਲੋਕਾਂ ਨੂੰ ਵੀ ਅਸੀਂ ਕੋਈ 50 ਰੁਪਏ ਲਾ ਕੇ ਦੂਜੇ ਨਵੇਂ ਬੱਸ ਸਟੈਂਡ ਚੋਂ ਇੱਧਰ ਨੂੰ ਆਵੇ, 50 ਲਾ ਕੇ ਫਿਰ ਜਾਵੇ ਆਟੋ ਰਿਕਸ਼ਾ ਤੇ। ਸੋ ਅਸੀਂ ਤਾਂ ਲੋਕਾਂ ਦੀਆਂ ਜੇਬਾਂ 'ਚ ਪੈਸੇ ਪਾਉਣ ਵਾਲੇ ਆ, ਅਸੀਂ ਉਹਨਾਂ 'ਚੋਂ ਕੱਢਣ ਵਾਲੇ ਨਹੀਂ ਹੈਗੇ।